ਜੀ, ਤੁਹਾਡਾ ਪੇਪਰ ਹੋ ਗਿਆ ਜੀ?
ਹਾਂਜੀ, ਪੇਪਰ ਤਾਂ ਸਰ ਹੋ ਗਿਆ ਮੇਰਾ, 15 ਤਰੀਕ ਨੂੰ ਪੇਪਰ ਸੀਗਾ।
ਓਕੇ ਜੀ, ਕੋਈ ਗੱਲ ਨਹੀਂ ਜੀ, ਇਹ ਸਾਡਾ ਸੁਨਾਮ ਕੋਲੇ ਪਿੰਡ ਪੈ ਜਾਂਦਾ ਜੀ।
ਲੁਧਿਆਣੇ ਕੋਲ ਹੀ ਸਰ?
ਨਹੀਂ ਨਹੀਂ, ਸੰਗਰੂਰ ਜ਼ਿਲ੍ਹਾ ਜੀ, ਸੰਗਰੂਰ ਜ਼ਿਲ੍ਹੇ 'ਚ ਸੁਨਾਮ।
Okay sir.
Sunam ਸ਼ਹਿਰ ਪੈਂਦਾ, ਇਹਦੇ ਨਾਲ ਪਿੰਡ ਪੈਂਦਾ ਸਾਡਾ ਜੀ।
Okay sir.
ਹਾਂਜੀ।
ਸਰ, ਚਾਰਜਿਸ ਕੀ ਆ ਆਪਣੇ?
ਚਾਰਜ ਤੁਹਾਡੀ ਖੁਸ਼ੀ ਹੈ ਜੀ, ਜੋ ਮਰਜ਼ੀ ਦੇ ਸਕਦੇ ਹੋ, ਸਾਡਾ ਮੂੰਹ ਮੰਗਿਆ ਅਮਾਉਂਟ ਕੋਈ ਨਹੀਂ ਸਾਡੀ ਜੀ।
ਨਹੀਂ ਸਰ, ਫੇਰ ਵੀ ਚਲੋ ਕੁਛ ਹੁੰਦਾ ਕਿਉਂਕਿ ਮੈਂ ਆਪਣੀ ਸਿਸਟਰ ਨੂੰ।
ਨਹੀਂ, ਇਹ ਹੁੰਦਾ ਦੇਖੋ ਜੀ, ਕਈ ਵਾਰ ਘਰ ਦੇ ਹਾਲਾਤ ਬੱਚਿਆਂ ਦੇ ਬਹੁਤ ਮਾੜੇ ਹੁੰਦੇ ਨੇ ਨਾ।
ਹਾਂਜੀ। ਹਾਂਜੀ ਹਾਂਜੀ।
ਅਸੀਂ ਚਾਰਜਿਸ ਵੀ ਇਸ ਵਾਰ ਤਾਂ ਕਿਹਾ ਸੀ ਵੀ ਆਪਦੀ ਖੁਸ਼ੀ ਨਾਲ ਬੱਚਾ ਦੇ ਦੇ, ਕਿਉਂਕਿ ਬੱਚਾ ਜਦੋਂ ਪੈਸੇ ਦਿੰਦਾ ਨਾ, ਉਹ ਥੋੜ੍ਹਾ ਕੰਮ ਸ਼ੌਂਕ ਨਾਲ ਕਰਦਾ ਫਿਰ।
ਹਾਂਜੀ।
ਤੁਹਾਡਾ ਰਹਿਣ ਸਹਿਣ ਦਾ ਖਰਚਾ ਆਪਦਾ ਹੋਊਗਾ ਜੀ, ਰਹਿਣ ਨੂੰ ਤੁਹਾਨੂੰ PG ਮਿਲੂਗਾ, ਠੀਕ ਹੈ ਨਾ ਜੀ।
Okay sir.
ਤੁਸੀਂ ਖਾਣਾ ਪਾਣੀ ਆਪਦਾ ਆਪ ਬਣਾ ਸਕਦੇ ਹੋ, ਜਿਹੋ ਜਿਹਾ ਮਰਜ਼ੀ ਬਣਾ ਸਕਦੇ ਹੋ।
ਹਾਂਜੀ ਹਾਂਜੀ।
ਚਾਰਜਸ ਸਾਨੂੰ ਤੁਸੀਂ 200 ਦੇਣਾ, 400 ਦੇਣਾ, 500 ਦੇਣਾ, ਉਹ ਤੁਹਾਡੀ ਇੱਛਾ ਹੈ, ਕਿਉਂਕਿ ਅਸੀਂ ਟ੍ਰੇਨਿੰਗ ਲਈ ਕੁੜੀ ਰੱਖੀ ਹੋਈ ਹੈ, ਅਸੀਂ ਉਹ ਕੁੜੀ ਨੂੰ ਹੀ ਪੇਮੈਂਟ ਦੇਣੀ ਆ, ਅਸੀਂ ਆਪਦਾ ਕੁਛ ਨਹੀਂ ਖੱਟਣਾ ਜਦੋਂ।
Okay sir.
ਹਾਂਜੀ ਹਾਂਜੀ।
ਸਰ, ਸੌਰੀ ਤੁਹਾਨੂੰ ਇਸ ਟਾਈਮ ਫੋਨ ਕੀਤਾ, ਐਕਚੁਅਲੀ ਮੈਂ ਕਿਹਾ ਹੁਣੀ ਕਰਦਾ, ਫਿਰ ਮੇਰੇ ਮਾਈਂਡ ਤੋਂ ਸਕਿਪ ਨਾ ਕਰ ਜੇ। ਵੈਸੇ ਸਰ, ਹਾਂਜੀ।
ਨਹੀਂ, ਕੋਈ ਗੱਲ ਨਹੀਂ, ਫੋਨ 24 ਘੰਟੇ ਚੱਲਦਾ, ਕੋਈ ਚੱਕਰ ਨਹੀਂ, ਜਦ ਮਰਜ਼ੀ ਕਰ ਸਕਦਾ ਕੋਈ।
ਓਕੇ ਸਰ। ਸਰ, ਵੈਸੇ ਜਿਹੜਾ ਆਪਣਾ ਫਿਜ਼ੀਕਲ ਦਾ ਟੈਸਟ ਆ, ਮੈਂ ਕਿਉਂਕਿ ਸਰ ਮੈਂ ਸੀਰੀਅਸਲੀ ਦੱਸਾਂ, ਮੈਂ ਤੁਹਾਨੂੰ ਫਸਟ ਟਾਈਮ ਦੇ ਰਹੀ ਹਾਂ, ਫਸਟ ਟਾਈਮ ਹੀ ਦਿੱਤਾ, ਮੈਨੂੰ ਇੰਨੀ ਕੁਝ ਨੌਲੇਜ ਨਹੀਂ ਹੈਗੀ ਕਿਉਂਕਿ ਸਾਡੇ ਘਰੇ ਕੋਈ ਵੀ ਇੰਨਾ ਨਹੀਂ ਪੜ੍ਹਿਆ, ਮਤਲਬ ਮੈਂ ਹੀ ਪਹਿਲੀ ਕੁੜੀ ਹਾਂ ਮਤਲਬ।
ਹਾਂਜੀ। ਜੀ। ਜੀ।
ਹਾਂਜੀ, ਮੈਂ ਤਾਂ ਹੀ ਪੁੱਛਣਾ ਸੀ, ਜਿਹੜਾ ਫਿਜ਼ੀਕਲ ਦਾ ਟੈਸਟ ਆ ਤੇ ਇੱਕ ਦਿਨ 'ਚ ਹੀ ਹੋ ਜਾਂਦਾ ਨਾ ਇਹ ਤਾਂ?
ਹਾਂਜੀ। ਇਹ ਇੱਕ ਦਿਨ ਦਾ ਕਿੱਥੇ, ਇਹ ਤਾਂ ਇਹ ਇੱਕ ਘੰਟੇ ਦਾ ਕੰਮ ਨਹੀਂ ਹੈਗਾ ਸਾਰਾ ਜੀ। ਇਹ ਤਾਂ ਤੁਹਾਨੂੰ ਤਰੀਕ ਫਰਜ਼ ਕਰੋ ਤੁਹਾਡਾ 2 ਸਤੰਬਰ ਨੂੰ ਟੈਸਟ ਹੈ, ਠੀਕ ਹੈ। ਉਹ ਤਾਂ ਤੁਸੀਂ ਅੰਦਰ ਗਏ ਤੇ ਬਸ ਉਹਦਾ ਫਿਜ਼ੀਕਲ ਤੁਹਾਡਾ ਨਾਲ ਦੇ ਨਾਲ ਹੋ ਜਾਣਾ।
ਹਾਂਜੀ।
ਉਹ ਤਾਂ ਸਾਰਾ ਪਹਿਲਾਂ ਦੌੜ ਲੱਗਦੀ ਹੈ, ਫਿਰ ਲੌਂਗ ਜੰਪ, ਫਿਰ ਹਾਈ ਜੰਪ, ਉਹਦਾ ਸਾਰਾ ਕੁਝ ਕਲੀਅਰ ਹੋ ਜਾਂਦਾ ਇੱਕ ਦਿਨ 'ਚ ਜੀ। ਇਹਦਾ ਕੋਈ ਵੱਡਾ ਮੈਟਰ ਨਹੀਂ ਹੈਗਾ ਕੋਈ।
Okay sir.
ਹਾਂਜੀ।
ਓਕੇ, ਠੀਕ ਹੈ ਸਰ। ਤੇ ਸਰ, PG ਵਗੈਰਾ ਦਾ ਰੈਂਟ ਤਾਂ ਤੁਸੀਂ ਦੱਸ ਸਕਦੇ ਹੋ ਅੰਦਾਜ਼ੇ ਨਾਲ ਵੀ ਕਿੰਨਾ ਕੁ ਹੋਊਗਾ?
ਵੈ ਲਗਭਗ ਜੀ 1500 ਰੁਪਈਆ ਜੀ।
Okay sir.
ਹਾਂਜੀ, ਰੋਟੀ ਪਾਣੀ ਤੁਸੀਂ ਆਪਦਾ ਆਪ ਬਣਾਉਣਾ, ਤੁਹਾਨੂੰ ਸਾਰੀਆਂ ਸੁਵਿਧਾਵਾਂ ਉੱਥੇ ਲੈ ਕੇ ਦੇ ਦਾਂਗੇ ਜੀ, ਠੀਕ ਹੈ ਨਾ।
ਹਾਂਜੀ ਹਾਂਜੀ।
ਤੁਸੀਂ ਆਪਦੀ ਮਰਜ਼ੀ ਨਾਲ ਜਿੱਦਾਂ, ਕਿਉਂਕਿ ਕੁੜੀਆਂ ਹੋਰ ਵੀ ਆ ਰਹੀਆਂ ਨੇ, ਲਗਭਗ 70 ਤਰੀਕ ਤੋਂ ਬਾਅਦ ਕੰਮ ਚੱਲ ਪੈਣਾ ਸਾਰਾ ਜੀ।
ਹਾਂਜੀ। 7 ਤਰੀਕ ਤੋਂ ਬਾਅਦ?
ਹਾਂਜੀ, ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਨੋ ਪ੍ਰੋਬਲਮ। ਪਰ ਇਹ ਹੈ ਨਾ, ਚਲੋ ਆਉਣਾ ਨਾ ਆਉਣਾ, ਦੇਖੋ ਆਉਣਾ ਨਾ ਆਉਣਾ ਤੁਹਾਡੀ ਮਰਜ਼ੀ ਹੈ, ਹੈ ਨਾ।
ਵੀ ਸਰ, ਟ੍ਰੇਨਿੰਗ ਸ਼ੁਰੂ ਹੋ ਗਈ।
ਮੈਂ ਇਹ ਕਹਿਣਾ ਚਾਹੁੰਦਾ ਵੀ ਮੌਕੇ 'ਤੇ ਇਹਦਾ ਕੰਮ ਹੋਵੇ, ਕਿਉਂਕਿ 20 ਤਰੀਕ ਤੱਕ ਤੁਹਾਡਾ ਸਾਰਾ ਕੁਝ ਫਾਈਨਲ ਹੋ ਜੂ।
ਹਾਂਜੀ ਹਾਂਜੀ।
1 ਸਤੰਬਰ ਤੋਂ ਟੈਸਟ ਸਟਾਰਟ ਹੈ, ਫਿਰ ਲੰਘਿਆ ਵੇਲਾ ਹੱਥ ਨਹੀਂ ਆਉਣਾ, ਕਿਉਂਕਿ 7-8 ਦਿਨਾਂ 'ਚ ਕਿਸੇ ਬੱਚੇ ਤੋਂ ਟੈਸਟ ਕਲੀਅਰ ਨਹੀਂ ਹੁੰਦਾ।
ਹਾਂਜੀ ਹਾਂਜੀ ਸਰ, ਉਹ ਤਾਂ ਹੈ।
ਤੁਹਾਡਾ ਫਸਟ ਚਾਂਸ ਆ।
ਵੈਸੇ ਸਰ, ਹਾਂਜੀ ਹਾਂਜੀ ਸਰ, ਵੈਸੇ ਰੇਸ ਕਿੰਨੇ ਮੀਟਰ ਦੀ ਮਤਲਬ ਹੁੰਦੀ ਆ?
800 ਮੀਟਰ ਜੀ, 4.5 ਮਿੰਟ 'ਚ।
ਓਕੇ, 800 ਮੀਟਰ 4.5।
ਹਾਂਜੀ।
Okay sir, thank you sir, ਤੁਸੀਂ ਆਪਣਾ ਕੀਮਤੀ ਟਾਈਮ ਸਾਨੂੰ ਦਿੱਤਾ।
ਓਕੇ ਜੀ, okay.
Thank you, have a nice day.